Ludhiana ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਪੰਦਰਾਂ ਅਗਸਤ ਦੇ ਮੌਕੇ ਤੇ ਰੱਖੇ ਸਮਾਗਮ ਦੇ ਵਿੱਚ ਜਿੱਥੇ ਤਿਰੰਗਾ ਫਹਿਰਾਉਣ ਦੀ ਰਸਮ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਵੱਲੋਂ ਅਦਾ ਕੀਤੀ ਗਈ, ਉੱਥੇ ਹੀ ਉਹਨਾਂ ਗੱਲਬਾਤ ਕਰਦਿਆਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਵੀ ਗੱਲ ਆਖੀ, ਤਾਂ ਨਾਲ ਹੀ ਉਹਨਾਂ ਨੂੰ ਸ਼ਹੀਦ ਪਰਿਵਾਰਾਂ ਦੇ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਦੱਸ ਦਈਏ ਕਿ ਇਸ ਮੌਕੇ ਤੇ ਵਿਰੋਧ ਵੀ ਕੀਤਾ ਗਿਆ ਸ਼ਹੀਦਾਂ ਦੇ ਪਰਿਵਾਰਾਂ ਦੇ ਵੱਲੋਂ। ਉਹਨਾਂ ਨੇ ਕਿਹਾ, ਸਵੇਰ ਤੋਂ ਹੀ ਇੱਥੇ ਬਿਠਾਇਆ ਗਿਆ ਹੈ, ਉਹਨਾਂ ਦੀ ਸਾਰ ਨਹੀਂ ਲਈ ਗਈ। ਇਹੀ ਨਹੀਂ, ਉਹਨਾਂ ਕਿਹਾ ਜੋ ਬਣਦਾ ਮਾਨ ਸਨਮਾਨ ਦਿੱਤਾ ਜਾਣਾ ਹੈ ਉਹ ਵੀ ਉਹਨਾਂ ਨੂੰ ਨਹੀਂ ਦਿੱਤਾ ਗਿਆ, ਜਿਸ ਕਾਰਨ ਉਹਨਾਂ ਦੇ ਵੱਲੋਂ ਮਾਨ ਸਰਕਾਰ ਖਿਲਾਫ ਵਿਰੋਧ ਪ੍ਰਗਟ ਕੀਤਾ ਜਾ ਰਿਹਾ। ਇਹੀ ਨਹੀਂ, ਮੰਤਰੀ ਅਮਨ ਅਰੋੜਾ ਨੇ ਪਰਿਵਾਰਾਂ ਦੇ ਕੋਲ ਜਾ ਕੇ ਹੱਥ ਜੋੜ ਕੇ ਮੁਆਫੀ ਵੀ ਮੰਗੀ ਹੈ।
ਉਸ ਸਾਡਾ ਨਾ ਤਾਂ ਡੀਸੀ ਸਾਹਿਬ ਬਣੀ ਜਾਂ ਹੋਰ ਕਿਸੇ ਐਡਮਿਨਿਸਟ੍ਰੇਸ਼ਨ ਬਣੀ, ਸਾਡਾ ਕੋਈ ਰੋਸ ਨਹੀਂਗਾ। ਸਾਡਾ ਸਿਰਫ ਸਿੰਪਲ ਤੇ ਸਿੰਪਲ ਇੱਕੋ ਹੀ ਸਾਡੀ ਪ੍ਰੋਬਲਮ ਆ ਵੀ ਸਾਨੂੰ ਕਿਹੜੇ ਵੇਲੇ ਦਾ ਇਹਨਾਂ ਨੇ ਸਵੇਰ ਦਾ ਸਾਢੇ ਅੱਠ ਸਵਾ ਅੱਠ ਤੱਕ ਦੀ ਸੀਟਾਂ ਤੇ ਅਸੀਂ ਬੈਠੇ ਆ, ਸਾਨੂੰ ਪਾਣੀ ਇੱਕ ਇੱਕ ਪਾਣੀ ਦੀ ਏਡੀ ਬੋਟਲ ਦੇਣ ਤੋਂ ਬਾਅਦ ਸਾਨੂੰ ਇਹਨਾਂ ਨੇ ਪੁੱਛਿਆ ਨਹੀਂ ਗਿਆ ਵੀ ਕਿ ਤੁਸੀਂ ਕੁਝ ਦੁਬਾਰਾ ਤੁਹਾਨੂੰ ਪਾਣੀ ਦੀ ਲੋੜ ਹੈ ਕਿ ਨਹੀਂ ਲੋੜ ਹੈ। ਜਦ ਆਨਰ ਹੋਣ ਦੀ ਗੱਲ ਹੋਈ, ਚਲੋ ਮੰਤਰੀ ਸਾਹਿਬ ਆਏ, ਉਹਨਾਂ ਨੇ ਇੱਕ ਰੋਕ ਕਰਤੀ, ਉਹਨਾਂ ਨੇ ਆਨਰ ਕਰਤੀ। ਬਾਕੀ ਹਰ ਵੇਲੇ ਐਦਾਂ ਹੁੰਦਾ ਵੀ ਜਿਹੜਾ ਕੰਸਰਨ ਬੰਦੇ ਦੀ ਡਿਊਟੀ ਲੱਗਦੀ ਆ, ਉਸ ਬੰਦੇ ਨੂੰ ਉਹ ਸਾਡੇ ਕੋਈ ਨਾ ਕੋਈ ਸਾਡੇ ਬੰਦਿਆਂ ਨੂੰ ਨਾਲ ਲੈ ਲੈਂਦਾ ਵੀ ਕਿਹਨੂੰ ਆਨਰ ਕਰਨਾ ਹੈ, ਕਿਹਨੂੰ ਨਹੀਂ ਕਰਨਾ ਹੈ। ਬਟ ਅਸੀਂ ਦੋ ਤਿੰਨ ਵਾਰੀ ਕਿਹਾ ਵੀ ਸਰ ਸਾਨੂੰ ਨਾਲ ਲੈ ਲਓ, ਅਸੀਂ ਤੁਹਾਨੂੰ ਨਾਲ ਲੈ ਕੇ ਉਹ ਸਾਰੀ ਉਹ ਜਿਹੜੇ ਜਿਹੜੇ ਬੰਦੇ ਨੇ ਉਹਨਾਂ ਨੂੰ ਆਨਰ ਕਰਵਾ ਦਿੰਦੇ ਆ, ਬਟ ਸਾਡੀ ਉਹ ਗੱਲ ਸੁਣੀ ਨਹੀਂ ਗਈ। ਠੀਕ ਹੈ ਨਾ ਜੀ? ਕਈਆਂ ਨੂੰ ਸਨਮਾਨ ਮਿਲ ਗਏ, ਕਈਆਂ ਨੂੰ ਸਨਮਾਨ ਨਹੀਂ ਮਿਲੇ, ਜਿਸ ਕਰਕੇ ਇਹ ਲੋਕੀ ਜਿਹੜੇ ਸਾਰੇ ਸਾਡੇ ਪਰਿਵਾਰ ਨੇ, ਇਹਨਾਂ ਚੋਂ ਕਈ ਪਰਿਵਾਰ ਬੜੇ ਪਰੇਸ਼ਾਨੀ ਚ ਆ ਗਏ। ਇਸ ਤੋਂ ਬਾਅਦ ਹੋਰ ਕੋਈ ਗੱਲ ਨਹੀਂ ਗੀ।
ਭਗਵੰਤ ਮਾਨ ਦੀ ਸਰਕਾਰ ਨੇ ਸਹੁੰ ਚੁੱਕੀ ਆ, ਖਟਕੜ ਕਲਾਂ ਜਾ ਕੇ ਦੋ ਕਰੋੜ ਰੁਪਈਆ ਖਰਚ ਕੀਤਾ ਉਹਦੇ ਤੇ। ਜੇ ਉਹੀ ਸਹੁੰ ਚੰਡੀਗੜ੍ਹ ਚੁੱਕੀ ਜਾਂਦੀ ਤਾਂ ਉਹਦੇ ਤੇ ਇੰਨੇ ਪੈਸੇ ਨਹੀਂ ਸੀ ਖਰਚ ਹੋਣੇ। ਔਰ ਦੋ ਕਰੋੜ ਰੁਪਈਆ ਖਰਚ ਕਰਕੇ ਸਹੁੰ ਚੁੱਕਦੇ ਨੇ ਸ਼ਹੀਦਾਂ ਦੇ ਨਾਂ ਤੇ, ਪਰ ਆਹ ਸ਼ਹੀਦ ਸਾਰੇ ਰੁਲਦੇ ਨੇ। ਸਾਢੇ ਤਿੰਨ ਸਾਲ ਦੇ ਵਿੱਚ ਇੱਕ ਵੀ ਮੰਗ ਸਾਡੀ ਸ਼ਹੀਦ ਪਰਿਵਾਰਾਂ ਦੀ, ਫਰੀਡਮ ਫਾਈਟਰਾਂ ਦੀ, ਉਹ ਸਾਡੀ ਇੱਕ ਵੀ ਮੰਗ ਇਹ ਸਰਕਾਰ ਨੇ ਮੰਨੀ ਨਹੀਂ ਔਰ ਗੱਲਾਂ ਦਾ ਕੜਾਹ ਬਣਾ ਕੇ ਤੁਰ ਜਾਂਦੇ ਨੇ। ਕੋਈ ਵੀ ਮੰਗ ਇਹਨਾਂ ਨੇ ਅੱਜ ਤੱਕ ਸਾਡੀ ਮੰਗੀ ਨਹੀਂ। ਅਸੀਂ ਸਾਡੀ ਮੇਨ ਮੰਗ ਹੈਗੀ ਆ ਕਿ ਸਾਡੀ ਜਿਹੜੀ ਚੌਥੀ ਪੀੜ੍ਹੀ ਆ ਉਹਨੂੰ ਮਾਣ ਸਨਮਾਨ ਦਿੱਤਾ ਜਾਵੇ, ਉਹਨੂੰ ਸ਼ਾਮਲ ਕੀਤਾ ਜਾਵੇ। ਅੱਜ ਗੱਲ ਇਹ ਹੋਈ ਆ ਕਿ ਸਰਦਾਰ ਆਰ ਪੀ ਸਿੰਘ ਏਡੀਸੀ ਨੇ ਸ਼ਾਇਦ ਜੀ, ਉਹ ਮਤਲਬ ਫਿਰ ਕੇ ਸਨਮਾਨ ਕਰਵਾ ਰਹੇ ਸੀਗੇ। ਡੀਸੀ ਸਾਹਿਬ ਨਵੇਂ ਨੇ, ਉਹਨਾਂ ਦਾ ਇਹਦੇ ਵਿੱਚ ਕੋਈ ਫਾਲਟ ਨਹੀਂ ਬਣਦਾ। ਉਹ ਆਰ ਪੀ ਸਿੰਘ ਪੁਰਾਣੇ ਨੇ, ਪਿਛਲੇ ਸਾਲਾਂ ਦੇ ਵਿੱਚ ਵੀ ਉਹ ਕਰਵਾਉਂਦੇ ਨੇ। ਅੱਜ ਉਹਨਾਂ ਨੇ ਇਹ ਕੀਤਾ, ਇੱਥੇ ਲੋਈ ਦੇਤੀ, ਉੱਥੇ ਡੱਬਾ ਦੇਤਾ, ਆਹ ਕੁਛ ਕਰਕੇ ਉਹਨਾਂ ਨੇ ਜਾਣਦੀ ਆਰ ਪੀ ਸਿੰਘ ਨੇ ਇਹ ਜਲੂਸ ਕੱਢਣ ਦੀ ਕੋਸ਼ਿਸ਼ ਕੀਤੀ ਹੈ।
ਹਰ ਸਬ ਡਿਵੀਜ਼ਨ ਤੇ ਇਹ ਬੜੀ ਧੂਮ-ਧਾਮ ਨਾਲ ਹਰਸ਼ ਉਲਾਸ ਦੇ ਨਾਲ ਮਨਾਇਆ ਜਾ ਰਿਹਾ। ਅੱਜ ਪੰਜਾਬ ਸਰਕਾਰ ਵੱਲੋਂ ਮੇਰੀ ਡਿਊਟੀ Ludhiana ਵਿਖੇ ਲੱਗੀ ਸੀ ਔਰ ਅੱਜ ਇੱਥੇ ਵੀ ਬੜੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸਮੁੱਚੇ ਦੇਸ਼ ਵਾਸੀਆਂ, ਪੰਜਾਬ ਵਾਸੀਆਂ, Ludhiana ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਇਸ ਮੁਬਾਰਕ ਦਿਨ ਦੇ ਲਈ ਵਧਾਈਆਂ, ਮੁਬਾਰਕਬਾਦ। ਔਰ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਪੰਜਾਬ ਦੀ ਭਗਵੰਤ ਮਾਨ ਸਰਕਾਰ ਦਿਨ ਰਾਤ ਕੰਮ ਕਰ ਰਹੀ ਹੈ ਔਰ ਮੈਂ ਸਮਝਦਾ ਕਿ ਜੋ ਤਿੰਨ ਕਰੋੜ ਪੰਜਾਬੀ ਰਲ ਮਿਲ ਕੇ ਆਪਾਂ ਇਹ ਹੰਭਲਾ ਮਾਰਾਂਗੇ ਤੇ ਮੁੜ ਦੁਬਾਰਾ ਪੰਜਾਬ ਨੂੰ ਇੱਕ ਨੰਬਰ ਦਾ ਸੂਬਾ ਆਪਾਂ ਸਾਰੇ ਰਲ ਮਿਲ ਕੇ ਬਣਾਵਾਂਗੇ। ਔਰ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ ਬਹੁਤ ਅੱਜ ਦੇ ਪਵਿੱਤਰ ਦਿਵਸ ਦੀਆਂ ਮੁਬਾਰਕਾਂ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।